ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ
ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਦਾ ਜਨਮ ਦਿਹਾੜਾ ਵੀ ਹੈ।
ਹਾਂਜੀ,
ਬਾਬਾ ਫਤਿਹ ਸਿੰਘ ਜੀ ਦੇ ਜਨਮ ਦਿਹਾੜੇ ਦੇ ਮੌਕੇ
ਉਹ ਤੋਂ ਬਾਅਦ ਇਹਦੇ ਪਿੱਛੇ ਚੜ ਜਾ ਕਰਿਓ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ
ਆਹ ਗੱਡੀ ਆ, ਬਸ ਠੀਕ ਹੈ ਜੀ। ਹਾਂ ਹਾਂ, ਮੇਰੇ ਨਾਲ
ਉਹੀ ਕਹਿੰਦਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿੱਕੀਆਂ ਜਿੰਦਾਂ ਵੱਡੇ ਸਾਕੇ, ਸਾਡੇ ਬਾਬੇ ਗਿਆਨੇ ਦਸਮ ਪਾਤਸ਼ਾਹ ਦੇ ਛੋਟੇ ਸਾਹਿਬਜ਼ਾਦਿਆਂ ਨੇ, ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਮਾਤਾ ਗੁਜਰ ਕੌਰ ਜੀ ਨੇ ਲਾਸਾਨੀ ਸ਼ਹਾਦਤ ਦੇ ਕੇ ਸਿੱਖੀ ਦੇ ਬੂਟੇ ਨੂੰ ਹੋਰ ਪ੍ਰਜਨ ਕੀਤਾ। ਸਿੱਖੀ ਦਾ ਜਿਹੜਾ ਨੀਹਾਂ ਮਹਿਲ ਦੀ ਉਸਾਰੀ ਹੋਈ ਸੀ, ਉਹਦੇ ਲਈ ਸ਼ਹਾਦਤਾਂ ਦਿੱਤੀਆਂ, ਸਾਨੂੰ ਜੀਵਨ ਦਾਨ ਦਿੱਤਾ, ਸਾਨੂੰ ਸਿੱਖੀ ਦਿੱਤੀ, ਸਾਨੂੰ ਸਰਦਾਰੀ ਬਖਸ਼ੀ। ਉਹਨਾਂ ਸ਼ਹੀਦਾਂ ਨੂੰ ਪ੍ਰਣਾਮ ਕਰਨ ਵਾਸਤੇ ਸ੍ਰੀ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਨੂੰ ਨਤਮਸਤਕ ਹੋਣ ਵਾਸਤੇ ਸਮੁੱਚੀਆਂ ਸੰਗਤਾਂ ਚੱਲੀਆਂ ਨੇ। ਪਾਤਸ਼ਾਹ ਦਾ ਸ਼ੁਕਰਾਨਾ। ਸੰਗਤ ਨੂੰ ਬੇਨਤੀ ਹੈ, ਆਓ ਦਸਮ ਪਾਤਸ਼ਾਹ ਦੇ ਕੀਤੇ ਪਰਉਪਕਾਰਾਂ ਨੂੰ ਯਾਦ ਕਰਦੇ ਹੋਏ ਪਾਤਸ਼ਾਹ ਦਾ ਸ਼ੁਕਰਾਨਾ ਕਰਨ ਲਈ ਸੰਗਤੀ ਰੂਪ ਫਤਿਹਗੜ੍ਹ ਸਾਹਿਬ ਪਹੁੰਚੀਏ ਤੇ ਸ਼ਹੀਦਾਂ ਨੂੰ ਸ਼ਰਧਾ ਦੇ ਸਤਿਕਾਰ ਭੇਟ ਕਰੀਏ। ਇਹ ਅੱਜ ਗੁਰੂ ਨਾਨਕ ਪਾਤਸ਼ਾਹ ਦੇ ਪਵਿੱਤਰ ਸਥਾਨ ਗੁਰਦੁਆਰਾ ਚੁਬਾਰਾ ਸਾਹਿਬ ਤੋਂ ਆਰੰਭ ਹੋਇਆ ਹੈ। ਇਹ ਵੱਖਰੋ ਵੱਖਰੀ ਕੋਟ ਕਲਾਂ, ਕੋਟ ਖੁਰਦ, ਬੀਨਾ ਹੇੜੀ, ਕਕਰਾਲਾ, ਸਾਧੋ ਹੇੜੀ, ਲੱਦਾ ਹੇੜੀ, ਸਕੋਹਾਂ, ਚੱਠੇ, ਧਨੌਰੀ, ਗਲਵੱਟੀ, ਸੁੱਖੇਵਾਲ, ਭੀਲੋਵਾਲ, ਅਭੇਪੁਰ, ਗਦਾਈਆ, ਗੁਰਦਿੱਤਪੁਰਾ, ਬਾਬਰਪੁਰ, ਕਕਰਾਲਾ, ਘਨੀਵਾਲ, ਮੱਲੇਵਾਲ, ਗੋਬਿੰਦਪੁਰਾ, ਰਾਇਸਲ, ਪੂਣੀਵਾਲ, ਕੁੰਡਰ, ਦਰਗਾਹਪੁਰ, ਭਾਦਸੋਂ, ਬਹਿਬਲਪੁਰ, ਜਿੰਦਪੁਰ ਵੱਖਰੋ ਵੱਖ ਪੜਾਅ ਕਰਦਾ ਹੋਇਆ ਰਾਤ ਨੂੰ ਫਤਿਹਗੜ੍ਹ ਸਾਹਿਬ ਜਾ ਕੇ ਸੰਪੰਨ ਹੋਵੇਗਾ ਜੀ। ਇਹ ਗੁਰੂ ਨਾਨਕ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਚਰਨ ਛੋਹ ਪਵਿੱਤਰ ਸਥਾਨ ਹੈ। ਪਹਿਲੇ ਪਾਤਸ਼ਾਹ ਇੱਥੇ ਆਏ ਸੀਗੇ, ਉਹਨਾਂ ਨੇ ਬਾਰੀ ਦਾ ਉਚਾਰਨ ਕੀਤਾ ਸੀਗਾ। ਸਿੱਖੀ ਦੀ ਜਿੱਥੋਂ ਆਰੰਭਤਾ ਹੋਈ ਸੀ ਉੱਥੋਂ ਨਗਰ ਕੀਰਤਨ ਆਰੰਭ ਹੋਇਆ। ਜਿਸ ਪਵਿੱਤਰ ਧਰਤੀ ਨੇ ਸਾਹਿਬ ਨੇ ਸ਼ਹਾਦਤ ਦੇ ਕੇ ਸਿੱਖੀ ਦੇ ਬੂਟੇ ਨੂੰ ਮਹਿਲ ਨੂੰ ਉਸਾਰਿਆ ਸੀ, ਉੱਥੇ ਜਾ ਕੇ ਸੰਪੰਨ ਹੋਇਆ। ਇਹ ਮਹਾਰਾਜ ਆਪ ਦਇਆ ਦੇ ਘਰ ਜਾ ਕੇ ਕਿਰਪਾ ਕਰਦੇ ਆ। ਇਹ ਸੋਲ੍ਹਵਾਂ ਨਗਰ ਕੀਰਤਨ ਲਗਾਤਾਰ ਚੱਲਦਾ ਸਾਡਾ ਜੀ।
ਤੇ ਕਿੰਨੇ ਦਿਨ ਗੁਰੂ ਮਹਾਰਾਜ ਉਰੇ ਰਹੇ ਸੀਗੇ?
ਇੱਥੇ ਗੁਰੂ ਸਾਹਿਬ ਪੰਦਰਾਂ ਦਿਨ ਰਹੇ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬੇ ਕਮਾਲ ਵਾਲੀ ਦੋ ਜਹਾਨ ਸਰਬੰਸਦਾਨੀ ਕਲਗੀਧਰ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸਭ ਤੋਂ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ ਮਹਾਰਾਜ ਦੇ ਜਨਮ ਦਿਹਾੜੇ ਦੀ ਖੁਸ਼ੀ 'ਚ ਸ੍ਰੀ ਫਤਿਹਗੜ੍ਹ ਸਾਹਿਬ ਦੇ ਮਹਾਨ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਮਹਾਨ ਨਗਰ ਕੀਰਤਨ ਹਲਕਾ ਭਾਦਸੋਂ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ ਜਥੇਦਾਰ ਸਤਿੰਦਰ ਸਿੰਘ ਟੌਹੜਾ ਦੀ ਸੁਚੱਜੀ ਅਗਵਾਈ 'ਚ ਆਪ ਸਾਰੀਆਂ ਸੰਗਤਾਂ ਦਰਸ਼ਨ ਕਰ ਰਹੇ ਹੋ ਜੀ। ਬਹੁਤ ਹੀ ਮਹਾਨ ਨਗਰ ਕੀਰਤਨ ਗੁਰਦੁਆਰਾ ਸ੍ਰੀ ਚੁਬਾਰਾ ਸਾਹਿਬ ਛੀਂਟਾਂ ਵਾਲਾ ਜਗਤ ਗੁਰੂ ਬਾਬਾ ਜੀ ਤੇ ਚਰਨ ਛੋਹ ਧਰਤੀ ਤੋਂ ਆਰੰਭ ਹੋ ਚੁੱਕਾ ਜੀ। ਬੜੀ ਸ਼ਾਨੋ ਸ਼ੌਕਤ ਨਾਲ, ਸਰਧਾ ਸਤਿਕਾਰ ਨਾਲ ਸੰਗਤਾਂ ਨਤਮਸਤਕ ਹੋ ਰਹੀਆਂ ਨੇ। ਸਾਰੀਆਂ ਸੰਗਤਾਂ ਦਾ ਸਵਾਗਤ ਹੈ। ਜੀ ਆਇਆਂ ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਦੇਸ਼ ਵਿਦੇਸ਼ ਦੀਆਂ ਸਾਰੀਆਂ ਸੰਗਤਾਂ ਨੂੰ ਇਸ ਚੈਨਲ ਦੇ ਮਾਧਿਅਮ ਰਾਹੀਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਹੜਾ ਨਗਰ ਕੀਰਤਨ ਅੱਜ ਪ੍ਰਾਰੰਭ ਕੀਤਾ ਗਿਆ, ਅੱਜ ਜੋ ਦਿਹਾੜਾ, ਅੱਜ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਸਭ ਤੋਂ ਛੋਟੇ ਸਾਹਿਬਜ਼ਾਦੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਸਾਹਿਬ ਜੀ ਦਾ ਜਨਮ ਦਿਹਾੜਾ ਹੈ। ਸੋ ਸਾਹਿਬਜ਼ਾਦੇ ਦੇ ਜਨਮ ਦਿਹਾੜੇ ਦੇ ਮੌਕੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਰਦਾਰ ਸਤਵਿੰਦਰ ਸਿੰਘ ਜੀ ਟੋਹੜਾ, ਉਹਨਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ ਨਾਭੇ ਤੇ ਭਾਦਸੋਂ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵਿਸ਼ੇਸ਼ ਨਗਰ ਕੀਰਤਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਚਰਨ ਚੋਂ ਇਤਿਹਾਸਿਕ ਸਥਾਨ ਗੁਰਦੁਆਰਾ ਪਹਿਲੀ ਪਾਤਸ਼ਾਹੀ ਚੁਬਾਰਾ ਸਾਹਿਬ ਪਿੰਡ ਛੀਟਾਂਵਾਲਾ ਤੋਂ ਵੱਡੇ ਪੱਧਰ ਦੇ ਉੱਤੇ ਨਿਸ਼ਾਨਾ ਧੌਂਸਿਆਂ ਨਗਾਰਿਆਂ ਦੀ ਤਾਬਿਆ ਦੇ ਵਿੱਚ ਸ਼ਹੀਦਾਂ ਦੀ ਧਰਤੀ ਫਤਿਹਗੜ੍ਹ ਸਾਹਿਬ ਉਹ ਲੈ ਕੇ ਜਾਇਆ ਜਾ ਰਿਹਾ ਜੀ। ਇਹ ਆਪਾਂ ਨੂੰ ਲੱਗਦਾ ਵੀ ਸਿੱਖੀ ਦਾ ਪ੍ਰਚਾਰ ਦਿਨੋਂ ਦਿਨ ਘਟ ਰਿਹਾ ਹੈ। ਸਿੱਖੀ ਤਾਂ ਉਦੋਂ ਨਹੀਂ ਖਤਮ ਹੋਈ ਜਦੋਂ ਸਿੰਘ ਦੋ ਰਹਿ ਗਏ ਸੀ, ਬਾਬਾ ਗਰਜਾ ਸਿੰਘ ਤੇ ਬੋਤਾ ਸਿੰਘ। ਸੋ ਸਿੱਖੀ ਉਦੋਂ ਵੀ ਨਹੀਂ ਖਤਮ ਹੋਈ ਤੇ ਹੁਣ ਤਾਂ ਅਸੀਂ ਵੱਡੀ ਗਿਣਤੀ ਦੇ ਵਿੱਚ ਆ। ਸੋ ਸਿੱਖੀ ਜਦ ਆਬਾਦ ਰਹਿਣੀ ਆ। ਹਾਂ, ਇਹ ਦੀਵੇ ਦੀ ਲੋ ਕਦੇ ਮੱਧਮ ਪੈ ਸਕਦੀ ਹੈ ਪਰ ਇਹ ਬੁੱਝ ਨਹੀਂ ਸਕਦੀ। ਜਿਸ ਦੀਵੇ ਦੀ ਲੋ ਦੇ ਵਿੱਚ ਕਲਗੀਧਰ ਮਹਾਰਾਜ ਜੀ ਨੇ ਆਪਣੇ ਸ਼ਹੀਦਾਂ ਦਾ, ਆਪਣੇ ਸਾਹਿਬਜ਼ਾਦਿਆਂ ਦਾ ਲਹੂ ਪਾਇਆ ਹੋਵੇ, ਉਹ ਸਿੱਖੀ ਕਦੇ ਖਤਮ ਨਹੀਂ ਹੋ ਸਕਦੀ। ਤੇ ਮਹਾਰਾਜ ਜੀ ਦਾ ਜੋ ਕਹਿ ਸਕਦਾ ਵੀ ਜਿੰਨੇ ਵੀ ਇਤਿਹਾਸਿਕ ਅਸਥਾਨ ਨੇ, ਅੱਜ ਸਾਰੀਆਂ ਸੰਗਤਾਂ ਪੋਹ ਦੇ ਮਹੀਨੇ ਦੇ ਵੀ ਅੱਗੇ ਆਰੰਭਤਾ ਹੋਣੀ ਆ। ਸੋ ਹਰੇਕ ਸੰਗਤਾਂ ਦੀਆਂ ਅੱਖਾਂ ਇਸ ਮਹੀਨੇ ਦੇ ਵਿੱਚ ਨਮ ਹੁੰਦੀਆਂ, ਕਿਉਂਕਿ ਇੱਕ ਹਫ਼ਤੇ ਦੇ ਵਿੱਚ ਕਲਗੀਧਰ ਮਹਾਰਾਜ ਜੀ ਦੇ ਸਾਰੇ ਪਰਿਵਾਰ ਦਾ ਉਹ ਘਾਣ ਹੋਇਆ ਸੀ, ਉਹਨਾਂ ਨੇ ਸ਼ਹਾਦਤਾਂ ਦਿੱਤੀਆਂ ਸੀ। ਸੋ ਸਾਰੀ ਸੰਗਤ ਆਪਣੋ ਆਪਣੇ ਪੱਧਰ ਦੇ ਉੱਤੇ ਇਸ ਦਿਹਾੜੇ ਨੂੰ ਵੱਡੇ ਪੱਧਰ ਦੇ ਉੱਤੇ ਮਨਾਉਂਦੀ ਹੈ ਜੀ।
ਬਹੁਤ ਵਡਭਾਗੇ ਸਮਝਦੇ ਹਾਂ ਜੀ ਆਪਦੇ ਆਪ ਨੂੰ ਜੋ ਇਸ ਨਗਰ ਕੀਰਤਨ ਵਿੱਚ ਸ਼ਮੂਲੀਅਤ ਕਰ ਰਹੇ ਹਾਂ। ਗੁਰੂ ਸਾਹਿਬ ਨੇ ਕਿਰਪਾ ਕੀਤੀ ਆ, ਇੰਨੇ ਜੋਗੇ ਕੀਤਾ ਸਾਨੂੰ।